ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਕਿ ਜਿਹੜਾ ਵਿਪਰ ਹੈ, ਇਸਨੇ ਆਪਣੇ ਜਿਹੜਾ ਸਾਹਮਣੇ ਆਉਣ ਵਾਲੀ ਕਿਸੇ ਵੀ ਰੁਕਾਵਟ ਨੂੰ ਜਾਂ ਤਾਂ ਖਤਮ ਕਰ ਦਿੱਤਾ ਤੇ ਜਾਂ ਆਪਣੇ ਅੰਦਰ ਅਭੇਦ ਕਰ ਲਿਆ, ਜਜ਼ਬ ਕਰ ਲਿਆ, ਅਸਿਮੀਲੇਟ ਕਰ ਲਿਆ। ਉਸੇ ਨੀਤੀ ਦੇ ਤਹਿਤ ਹੀ ਹੁਣ ਜਿਹੜਾ ਇਹ ਵਿਪਰ ਸਿੱਖੀ ਦੇ ਬੂਟੇ ਦੇ ਦੁਆਲੇ ਅਜਗਰ ਬਣ ਕੇ ਲਿਪਟਿਆ ਹੋਇਆ, ਉਸ ਨੂੰ ਆਪਣੇ ਅੰਦਰ ਜਜ਼ਬ ਕਰਨ ਵਾਸਤੇ, ਮਰਜ ਕਰਨ ਵਾਸਤੇ ਕਈ ਤਰੀਕਿਆਂ ਦੇ ਨਾਲ ਜਿਹੜਾ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਪਿਛਲੇ ਲੰਘਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸ਼ਤਾਬਦੀ ਸਮਾਰੋਹ ਸੀ, ਉਹਦੇ ਵਿੱਚ ਵੱਡੇ ਪੱਧਰ ਤੇ ਪੂਰੇ ਦੁਨੀਆ ਭਰ ਦੇ ਵਿੱਚ, ਖਾਸ ਕਰਕੇ ਭਾਰਤ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰੋਗਰਾਮ ਜਿਹੜੇ ਮਨਾਏ ਗਏ ਆ, ਉਹਨਾਂ ਵਿੱਚ ਜਿਹੜੀ ਆ ਇਸ ਗੱਲ ਦੇ ਉੱਤੇ ਵੱਧ ਚੜ੍ਹ ਕੇ ਜ਼ੋਰ ਦਿੱਤਾ ਗਿਆ, ਉਹਨੂੰ ਜਿਹੜੀ ਹੈ ਵਿਪਰਵਾਦੀ ਰੰਗਤ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਚਾਹੇ ਉਹ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਸੰਗੋੜ ਕੇ ਹਿੰਦ ਦੀ ਚਾਦਰ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾਵੇ, ਉਹਦੇ ਉਹਦੇ ਵਾਸਤੇ ਵੱਡੇ ਵੱਡੇ ਜਿਹੜੇ ਆ ਸੈਲੀਬ੍ਰਿਟੀ ਨੂੰ ਜਿਹੜਾ ਉਤਸ਼ਾਹਿਤ ਕੀਤਾ ਗਿਆ, ਪ੍ਰਚਾਰਿਆ ਗਿਆ, ਸਰਕਾਰੀ ਪੱਧਰ ਤੇ ਕਾਫੀ ਵੱਡੇ ਜਿਹੜਾ ਪੱਧਰ ਦੇ ਉੱਤੇ ਇਸ ਦਾ ਪ੍ਰਚਾਰ ਕੀਤਾ ਗਿਆ। ਤੇ ਹੁਣ ਜਿਹੜਾ ਸਾਹਿਬਜ਼ਾਦਿਆਂ ਦੇ ਅੱਗੇ ਸ਼ਹੀਦੀ ਪੰਦਰਵਾੜਾ ਆ ਰਿਹਾ, ਉਹਦੇ ਤਹਿਤ ਪਿਛਲੇ ਕੁਝ ਸਮੇਂ ਤੋਂ ਜਿਹੜੀ ਆ ਇੱਕ ਬਾਲ ਦੇ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਜਿਹੜੀ ਹੈ ਉਹਨੂੰ ਮਨਾਉਣ ਦੀ ਕਵਾਇਦ ਚੱਲੀ ਹੋਈ ਹੈ, ਜਿਹਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਐਕਟੀਵੇਟ ਹੋ ਗਈਆਂ ਨੇ। ਸਰਕਾਰ ਦੀ ਵੀ ਇੱਕ ਕਰਤੂਤ ਸਾਹਮਣੇ ਆ ਗਈ ਹੈ, ਜਿਹਦੇ ਵਿੱਚ childwelfarecouncil Punjab ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਜਿਹੜੀ ਹੈ ਭੇਜੀ ਗਈ ਹੈ ਜਾਂ ਹੋਰ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਭੇਜੀ ਗਈ ਹੈ ਕਿ ਜ਼ਿਲ੍ਹਾ ਪੱਧਰ ਦੇ ਉੱਤੇ ਜਿਹੜਾ ਵੀਰ ਬਾਲ ਦਿਵਸ ਮਨਾਇਆ ਜਾਵੇਗਾ, ਸਕੂਲਾਂ ਦੇ ਵਿੱਚ, ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਮਨਾਉਣ ਦੀ ਜਿਹੜੀ ਹਦਾਇਤ ਕੀਤੀ ਗਈ ਹੈ। ਇਹਦੇ ਵਿੱਚ ਮੁਕਾਬਲੇ ਕਰਾਏ ਜਾਣਗੇ ਤੇ ਉਹਦੇ ਵਿੱਚ ਕੁਝ ਪ੍ਰੋਗਰਾਮ ਨੇ ਜਿਹੜੇ ਸਕਿੱਟ ਨੇ ਜਾਂ ਫੈਂਸੀ ਡਰੈਸਸ ਨੇ, ਉਹਦੇ ਵਿੱਚ ਜਿਹੜੀ ਹੈ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਹੈ ਉਹਨੂੰ ਜਿਹੜਾ ਪੇਸ਼ ਕੀਤਾ ਜਾਊਗਾ, ਜਿਹਦੇ ਵਿੱਚ ਜਿਹੜੀ ਇਹਨਾਂ ਨੇ ਫੈਂਸੀ ਡਰੈਸ ਦਾ ਜਿਹੜਾ ਮੁਕਾਬਲਾ ਰੱਖਿਆ, ਪੰਜ ਤੋਂ ਅੱਠ ਸਾਲ ਦੇ ਜਿਹੜੇ ਉਮਰ ਦੇ ਬੱਚੇ ਆ ਉਹਦੇ ਵਿੱਚ ਛੋਟੇ ਸਾਹਿਬਜ਼ਾਦੇ ਬਣਾਏ ਜਾਣਗੇ, ਮਾਤਾ ਗੁਜਰੀ ਬਣਾਈ ਜਾਊਗੀ ਜਾਂ ਹੋਰ ਬਾਬਾ ਬੰਦਾ ਸਿੰਘ ਬਹਾਦਰ ਦੇ ਜਿਹੜੇ ਸਵਾਂਗ ਪੇਸ਼ ਕੀਤਾ ਜਾਣਾ। ਕੁਝ ਸਕਿੱਟਾਂ ਨੇ ਜਿਹੜੀਆਂ ਸਕਿੱਟ ਮੁਕਾਬਲੇ ਕਰਾਏ ਜਾਣਗੇ, ਉਹਨਾਂ ਦੇ ਵਿੱਚ ਵੀ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀਆਂ ਸਕਿੱਟਾਂ ਤਿਆਰ ਕੀਤੀਆਂ ਜਾਣਗੀਆਂ, ਭਾਵ ਕਿ ਜਿਹੜਾ ਸਾਹਿਬਜ਼ਾਦਿਆਂ ਦਾ ਸਵਾਂਗ ਰਚਾਇਆ ਜਾਊਗਾ। ਪਿਛਲੇ ਕੁਝ ਸਾਲਾਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਜਿਹੜਾ ਵਿਰੋਧ ਕੀਤਾ ਗਿਆ ਹੈ, ਪੰਜਾਬ ਦੇ ਉੱਥੇ Sikh qaum ਵੱਲੋਂ ਵਿਰੋਧ ਕੀਤਾ ਗਿਆ ਸੀ ਤੇ ਹੁਣ ਫੇਰ ਇਹ ਬਾਰ-ਬਾਰ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਸਾਹਮਣੇ ਲਿਆਂਦੀਆਂ ਜਾਂਦੀਆਂ ਨੇ। ਇਹਦੇ ਨਾਲ ਇੱਕ ਤਾਂ ਇਹ ਆ ਕਿ ਜਿਹੜੀ ਸਿੱਖਾਂ ਦੀ ਤਾਕਤ ਆ ਉਹ ਇਹਨਾਂ ਚੀਜ਼ਾਂ ਦੇ ਵਿਰੋਧ ਦੇ ਉੱਤੇ ਹੀ ਬਾਰ-ਬਾਰ ਜਿਹੜੀ ਲੱਗੀ ਜਾ ਰਹੀ ਹੈ। ਬਾਰ-ਬਾਰ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਪੈਂਦਾ ਵੱਡੇ ਪੱਧਰ ਦੇ ਉੱਤੇ, ਤੇ ਦੂਸਰਾ ਇਹਨੂੰ ਆਪਣੇ ਅੰਦਰ ਜਿਹੜੀ ਹੈ ਮਰਜ ਕਰਨ ਦੀ ਕੋਸ਼ਿਸ਼ ਵੀ ਚੱਲ ਰਹੀ ਹੈ ਨਾਲ-ਨਾਲ। ਇਹਦੇ ਵਾਸਤੇ ਜਿਹੜੀਆਂ ਮੁੱਖ ਜਥੇਬੰਦੀਆਂ ਜਿਹੜੀਆਂ ਵਿਰੋਧ ਕਰਦੀਆਂ ਨੇ, ਉਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਨੋਟਿਸ ਲੈਣਾ ਚਾਹੀਦਾ ਤੇ ਇਸ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਪਹੁੰਚਾਇਆ ਜਾਵੇ ਲੋਕਾਂ ਤੱਕ। ਇਹ ਗੱਲ ਘਰ ਘਰ ਤੱਕ ਜਾਣੀ ਚਾਹੀਦੀ ਹੈ ਕਿ ਜਦੋਂ ਵੀ ਬੱਚੇ ਇਸ ਤਰ੍ਹਾਂ ਦੇ ਜਿਹੜਾ ਘਰਾਂ ਦੇ ਵਿੱਚ ਗੱਲਾਂ ਕਰਨ ਕਿ ਜਿਹੜਾ ਸਾਹਿਬਜ਼ਾਦਿਆਂ ਦਾ ਸਵਾਂਗ ਰਚਾਉਣਾ ਜਾਂ ਮਾਤਾ ਗੁਜਰੀ ਦਾ ਸਵਾਂਗ ਰਚਾਉਣਾ ਜਾਂ ਹੋਰ ਜਿਹੜੇ ਆ ਸਿੱਖਾਂ ਦਾ ਕਿਰਦਾਰ ਦਾ ਜਿਹੜਾ ਸਵਾਂਗ ਰਚਾਉਣ ਦੀ ਗੱਲ ਹੋਵੇ, ਤਾਂ ਜਿਹੜੇ ਬੱਚਿਆਂ ਦੇ ਮਾਪੇ ਨੇ ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਇਸ ਚੀਜ਼ ਦਾ ਨੋਟਿਸ ਲੈਣ ਤੇ ਸਕੂਲਾਂ ਦੇ ਵਿੱਚ ਜਾ ਕੇ ਇਸ ਚੀਜ਼ ਦਾ ਵਿਰੋਧ ਕਰਨ ਤੇ ਬੱਚਿਆਂ ਨੂੰ ਇਸ ਕੰਮ ਤੋਂ ਰੋਕਿਆ ਜਾਵੇ, ਤਾਂ ਕਿ ਜਿਹੜੀ ਹੈ ਇਹ ਜਿੱਧਰਲੇ ਪਾਸੇ ਨੂੰ ਜਾ ਰਿਹਾ ਕੰਮ ਹੁਣ ਇਹ ਇੱਕ ਤਰ੍ਹਾਂ ਦਾ ਮਤਲਬ ਉਸ ਜਿਹੜੇ ਆ ਸਿੱਖੀ ਨੂੰ ਜਜ਼ਬ ਕਰਨ ਵਾਸਤੇ, ਬਿਪਰਵਾਦ ਦੇ ਵਿੱਚ ਮਰਜ ਕਰਨ ਵਾਸਤੇ ਵੱਡੇ ਪੱਧਰ ਦੇ ਉੱਤੇ ਕਵਾਇਤਾਂ ਚੱਲ ਰਹੀਆਂ ਨੇ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ ਤੇ ਸਿੱਖਾਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਹੋਊਗਾ, ਜਿਹਦੀ ਜਿਹੜੀ ਹੈ ਫਿਰ ਜਵਾਬਦੇਹ ਸਰਕਾਰ ਹੋਊਗੀ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।